ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ। Insaf team punjab, ਮੁੱਦਾ ਖੇਤੀ ਖਸ ਖਸ ਦੀ, ਆਪਾਂ ਪਿੰਡ ਪਿੰਡ 'ਚ ਜਾ ਰਹੇ ਹਾਂ ਤੇ ਅੱਜ ਆਪਾਂ ਬਜ਼ੁਰਗਾਂ ਨਾਲ ਗੱਲਬਾਤ ਕਰਦੇ ਹਾਂ ਤੇ ਪਿੰਡ ਦੇ ਬਜ਼ੁਰਗ ਆ, ਨੰਬਰਦਾਰ ਸਾਹਿਬ ਕੋਲੇ ਪਹੁੰਚੇ ਹਾਂ। ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਾਨੂੰ ਤਾਂ ਜ਼ਰੂਰੀ ਹੋ ਚਾਹੀਦੀ ਹੈ ਚੀਜ਼ ਜੇ ਬੇਜਾ ਚੀਜ਼ ਆ ਵੀ ਸਾਨੂੰ ਤਾਂ ਆਮਦਨ ਵਾਲੀ ਚੀਜ਼ ਹੈਗੀ। ਖੇਤੀ ਤਾਂ ਬਾਹਲੀ ਵਧੀਆ, ਜਿਵੇਂ ਹੋਰ ਵੀ ਜ਼ਿਮੀਂਦਾਰ ਤਾਂ ਕੁਛ ਬਚਦਾ ਵੀ ਨਹੀਂ, ਖੇਤੀ ਮਹਿੰਗੀ ਚੀਜ਼ ਹੈਗੀ, ਆਪਾਂ ਨੂੰ ਤਾਂ ਆਮਦਨ ਵਾਲੀ ਚੀਜ਼ ਹੈਗੀ ਹੈ। ਜੇ ਪੰਜਾਬ ਦੇ ਮੁੰਡੇ ਵੀ ਬਚ ਜਾਣਗੇ ਇਸ ਇਸ ਪਾਸੇ ਲੱਗ ਕੇ ਚਿੱਟਾ ਖੱਕਾ ਮਰੀ ਜਾਂਦੇ ਲੋਕਾਂ ਦਾ ਘਰ ਵਿਹਲੇ ਕਰਤੇ, ਕੱਲੇ ਕੱਲੇ ਜਵਾਕ ਆ, ਰੋ ਰੋ ਮਰ ਗਈਆਂ ਬੁੜੀਆਂ। ਇਦੋਂ ਤਾਂ ਸਿਰੇ ਵਾਲੀ ਗੱਲ ਕੋਈ ਨਹੀਂ ਜੀ, ਆਪਣੀਆਂ ਖੇਤੀਆਂ ਨਾਲੇ ਕੰਮ ਕਰਨਗੇ ਲੋਕ।
ਹਾਂਜੀ ਬਾਈ ਜੀ, ਆਪਾਂ ਪਿੰਡ ਦੇ ਨੰਬਰਦਾਰ ਕੋਲੇ ਪਹੁੰਚੇ ਹਾਂ, ਬਜ਼ੁਰਗ ਕੋਲੇ, ਤੇ ਮੁੱਦਾ ਜਿਹੜਾ ਖੇਤੀ ਖਸ ਖਸ ਦੀ ਹੈ, ਪੰਜਾਬ 'ਚ ਜਿਹੜੇ ਵੀ ਪਿੰਡ ਆਪਾਂ ਜਾਂਦੇ ਆ, ਸਾਰੇ ਬਜ਼ੁਰਗ ਕਹਿੰਦੇ ਲਾਗੂ ਹੋਣੀ ਚਾਹੀਦੀ ਹੈ। ਜਿਹੜੇ ਸਿੰਥੈਟਿਕ ਨਸ਼ੇ ਆ, ਨੌਜਵਾਨ ਮੁੰਡੇ ਮਰ ਰਹੇ ਆ ਚਿੱਟਾ ਖਾ ਖਾ, ਕੱਲਾ ਕੱਲਾ ਧੀ ਧੀ ਪੁੱਤ ਆ, ਜਿਹੜੇ ਨੌਜਵਾਨ ਮੁੰਡੇ ਦਸ ਦਸ ਵੀਹ ਵੀਹ ਮੁੰਡਿਆਂ ਦੀ ਮੌਤਾਂ ਹੋ ਰਹੀਆਂ, ਉਹ ਬੰਦ ਹੋਣੇ ਚਾਹੀਦੇ ਆ ਤੇ ਪੰਜਾਬ ਵਿੱਚ ਖਸਖਸ ਦੀ ਖੇਤੀ ਜਿਹੜੀ ਲਾਗੂ ਹੋਣੀ ਚਾਹੀਦੀ ਆ। ਆਪਾਂ ਨੂੰ ਸਰਕਾਰ ਨੂੰ ਆਪਾਂ ਮਨਜ਼ੂਰੀ ਮੰਗ ਰਹੇ ਆ। ਸਾਰੇ ਭਰਾ ਡਰੋ ਨਾ ਬਾਈ, ਖੁੱਲ੍ਹ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਦੱਬ ਕੇ ਅੱਗੇ ਆਇਆ ਕਰੋ। ਆਪਾਂ ਸਰਕਾਰ ਤੱਕ ਆਪਣੀ ਆਵਾਜ਼ ਨੂੰ ਪਹੁੰਚਾਈਏ, ਸਰਕਾਰਾਂ ਇਹਨੂੰ ਲਾਗੂ ਕਰਨ ਤਾਂ ਜੋ ਪੰਜਾਬ ਪੰਜਾਬ ਦੀ ਨੌਜਵਾਨੀ ਜਿਹੜੇ ਮਰ ਰਹੇ ਆ, ਉਹ ਨੌਜਵਾਨ ਆਪਣੇ ਬਚ ਜਾਣਗੇ। ਤੇ ਅੱਜ ਤੱਕ ਕੋਈ ਪੋਸਤ ਜਾਂ ਫੀਮ ਨਾਲ ਕੋਈ ਮੌਤ ਹੋਈ ਹੈ ਜੀ ਬਜ਼ੁਰਗੋ?
ਹਾਂਜੀ, ਕੋਈ ਮੌਤ ਕਾਹਦੇ ਖਾਣ ਵਾਲੀਆਂ ਚੀਜ਼ਾਂ ਨਾਲ ਕਾਹਦੇ ਮੌਤ ਹੁੰਦੀ ਹੈ ਜੀ? ਇਹ ਤਾਂ ਕੰਮ ਵਾਲੀਆਂ ਚੀਜ਼ਾਂ ਹੈਗੀਆਂ। ਅੱਗੇ ਜ਼ਿਮੀਂਦਾਰ ਅਸੀਂ ਆਪ ਵੀ ਖਾਂਦੇ ਰਹੇ ਹਾਂ, ਲੋਕ ਵੀ ਦਿਹਾੜੀ ਦੱਪਾ ਵੀ ਖਾਂਦੇ ਰਹੇ ਆ, ਜੀਓ ਜੀ ਖਾਂਦੇ ਸੀ, ਕੰਮ ਕਰਦੇ ਸੀ। ਇਹ ਤਾਂ ਕੰਮ ਵਾਲੀ ਚੀਜ਼ਾਂ ਵਾਲੇ ਜੇ ਖੇਤੀ ਆਪਾਂ ਖੇਤੀ ਕਰਾਂਗੇ, ਖਸ ਕਹਿੰਦਾ ਆਮਦਨ ਆਮਦਨ ਆ ਆਪਾਂ ਨੂੰ, ਉਹ ਦੂਜੀਆਂ ਆਮਦਨਾਂ ਤੋਂ ਵੱਧ ਆਮਦਨ, ਨਾਲੇ ਪਬਲਿਕ ਬਾਹਰ ਜੇ ਲੋਕ ਕੰਮ ਕਰਨ ਲੱਗ ਜਾਣਗੇ, ਧੀ ਪੁੱਤ ਬਚ ਜਾਣਗੇ। ਖਾ ਖਾ ਚਿੱਟਾ ਮਰੀ ਜਾਂਦਾ। ਇਹ ਤਾਂ ਲੋਕਾਂ ਦੇ ਜੀ ਘਰਾਂ ਦੇ ਘਰ ਵਿਹਲੇ ਖ- ਖੜੀਆਂ ਬੁੜੀਆਂ ਪਿੱਟੀ ਜਾਂਦੀਆਂ ਵਿਚਾਰੇ, ਕੱਲੇ ਕੱਲੇ ਜਵਾਕ ਹੈ। ਜੇ ਰਾਹ ਪਈ ਅਸੀਂ ਤਾਂ ਹੀ ਬਚ ਜਾਂਗੇ ਜਮਾ, ਸਾਨੂੰ ਤਾਂ ਜ਼ਰੂਰੀ ਚਾਹੀਦਾ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਵੀਡੀਓ ਨੂੰ ਦੇਖਣ ਵਾਲੇ ਸਾਰੇ ਭਰਾ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਆਪਣੇ ਐਨ ਆਰ I ਵੀਰ ਆ, ਉਹਨਾਂ ਤੱਕ ਵੀ ਵੀਡੀਓ ਪਹੁੰਚੇ ਵੀ ਮੁੱਦਾ ਖੇਤੀ ਖਸਖਸ ਦੀ Insaf team punjab ਵੱਲੋਂ ਲਾਗੂ ਹੋਣੀ ਚਾਹੀਦੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ।